ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ ਦੀ। ਆਪਾਂ ਪਹੁੰਚ ਗਏ ਆ ਜੀ ਰਾਜਾ ਸਾਹਿਬ ਜੀ ਦੇ। ਤਰੀਕ ਹੈ ਅੱਜ ਪੰਜ ਅਕਤੂਬਰ ਦੋ ਹਜ਼ਾਰ ਪੱਚੀ। ਰਾਜਾ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਥੋੜ੍ਹੀ ਥੋੜ੍ਹੀ ਹੁਣ ਠੰਡ ਹੋਣ ਲੱਗ ਪਈ ਆ ਸਵੇਰੇ ਸਵੇਰੇ। ਟਾਈਮ ਹੋ ਗਿਆ ਅੱਜ ਕੋਈ ਚਾਰ ਵੱਜ ਕੇ ਚਾਲੀ ਕੁ ਮਿੰਟ ਦਾ ਹੁਣ ਇਸ ਵੇਲੇ ਹੋ ਗਿਆ ਆ। ਬੜਾ ਸ਼ਾਂਤੀ ਵਾਲਾ ਮਾਹੌਲ ਆ। ਆਜੋ ਕਰਦੇ ਆ ਦਰਸ਼ਨ ਰਾਜਾ ਸਾਹਿਬ ਜੀ ਦੇ। ਸੰਗਤਾਂ ਜੁੜੀਆਂ ਬੈਠੀਆਂ ਰਾਜਾ ਸਾਹਿਬ ਜੀ ਦੇ ਦਰਬਾਰ 'ਚ। ਰਾਜਾ ਬਲੀ ਕਰੋ ਜੀ ਭਲੇ। ਰਾਜਾ ਮਹਾਰਾਜ। ਅੱਜ ਥੋੜਾ ਰਸ਼ ਹਜੇ ਘੱਟ ਪਿਆ, ਕਿਉਂਕਿ ਹੁਣ ਟਾਈਮਿੰਗ ਜਿਹੀ ਬਦਲਣ ਲੱਗ ਪਈ ਆ, ਤਾਂ ਠੰਡ ਜਿਹੀ ਹੋਣ ਲੱਗ ਪਈ ਆ ਥੋੜ੍ਹੀ ਥੋੜ੍ਹੀ। ਕਰੋ ਜੀ ਦਰਸ਼ਨ ਰਾਜਾ ਸਾਹਿਬ ਜੀ ਦੇ ਦਰਬਾਰ ਦੇ। ਮਹਾਰਾਜ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਪ੍ਰਸ਼ਾਦ ਆ ਗਿਆ ਜੀ ਅਰਦਾਸ ਕਰਨੇ ਲਈ ਇਸ ਵੇਲੇ।
ਪ੍ਰਸ਼ਾਦ ਲੈ ਕੇ ਆਏ ਹੋ ਜੀ, ਅਰਦਾਸ ਹੋ ਰਹੀ ਹੈ। ਅਰਦਾਸ ਹੋ ਰਹੀ ਹੈ ਜੀ। ਅਰਦਾਸ ਤੋਂ ਉਪਰੰਤ ਪ੍ਰਸ਼ਾਦ ਬਾਹਰ ਹੁਣ ਲੈ ਕੇ ਚੱਲੇ ਆ। ਅੱਜ ਥੋੜਾ ਜਿਹਾ ਹਜੇ ਸੰਗਤਾਂ ਦਾ ਰਸ਼ ਘੱਟ ਆ, ਸੰਗਤਾਂ ਘੱਟ ਜੁੜੀਆਂ, ਕਿਉਂਕਿ ਹੁਣ ਸਵੇਰੇ ਸਵੇਰੇ ਨਾ ਥੋੜੀ ਥੋੜੀ ਠੰਡ ਹੋਣ ਲੱਗ ਪਈ ਆ। ਦਿਨ ਨੂੰ ਤਾਂ ਹੁੰਦੀ ਆ ਗਰਮੀ, ਇਸ ਕੁ ਵੇਲੇ ਮੌਸਮ ਨੂੰ ਫਰਕ ਹੁੰਦਾ ਸਵੇਰੇ ਸਵੇਰੇ। ਜਿਹੜੇ ਹਨਾ ਮੰਨ ਲਓ ਸ਼ਰਧਾਲੂ ਸਾਢੇ ਤਿੰਨ ਘਰੋਂ ਤੁਰਦੇ ਹੋਊਗੇ, ਚਾਰ ਸਾਢੇ ਚਾਰ ਆਉਂਦੇ ਆ। ਪਿਛਲੇ ਐਤਵਾਰਾਂ ਦੇ ਮੁਕਾਬਲੇ ਅੱਜ ਰਸ਼ ਘੱਟ ਆ, ਕਿਉਂਕਿ ਥੋੜ੍ਹੀ ਜਿਹੀ ਅੱਜ ਠੰਡ ਆ ਹਨਾ।
ਜਿੰਦ ਵਹੁਟੀ ਮਰਨ ਵਾਰੋ ਲੈ ਜਾਤੀ ਪਰਣਾਈ, ਆਪਣ ਹੱਥੀ ਜੋਲ ਕੈ ਕੈ ਗਲ ਲੱਗੇ ਧਾਈ। ਵਾਲਬ ਲਿਖੇ ਬਹੁ ਲਾਤੋ ਕੰਨੀ ਨਾ ਸੁਣਿਆਈ, ਫਰੀਦਾ ਕਿੜੀ ਪਵੰਦਈ ਨਾ ਖੜਾ ਨਾ ਆਪ ਮਹਾਈ। ਫਰੀਦਾ ਦਰ ਦਰ ਵੇਦੇ ਲਾਕੜੀ, ਚੱਲਾਂ ਦੁਨੀਆ ਭਤ ਬਨ ਅਠਾਈ ਪੋਟਲੀ, ਕਿੱਥੇ ਵੰਜਾਂ ਖਾਕਾਂ। ਕਜ ਨ ਕਜ ਨ ਬੁਝੈ ਕਜ ਨ ਸੁਝੈ, ਦੁਨੀਆ ਗੋਝੀ ਪਾਈ। ਸਾਈਂ ਮੇਰੇ ਚੰਗਾ ਕੀਤਾ, ਨਾਹੀ ਤਾਂ ਕੀ ਸਚਾਈ।
ਵਾਹ ਰਾਜਾ ਬਲੀ ਕਰੋ ਜੀ ਭਲੀ,
ਫਰੀਦਾ ਅੱਖੀ ਦੇਖ ਬਤੀਆਂ, ਸੁਣ ਸੁਣ ਲਈਐ ਕੰਨ, ਦਰ ਬਗਤੀ ਆਈਆਂ ਹੋਈ ਫਰਸੀ ਦਾਨਾ।
ਰਾਜਾ ਹੀ ਰਾਜਾ।
ਫਰੀਦਾ ਕਾਈ ਰਾਜਾ
ਅੱਜ ਬੱਦਲ ਹੋਏ ਆ ਜੀ, ਮੀਂਹ ਵੀ ਦੱਸਿਆ ਆ, ਮੀਂਹ ਤਾਂ ਨਹੀਂ ਪੈਣਾ ਚਾਹੀਦਾ ਹੁਣ। ਬੱਦਲ ਹੋਏ ਆ ਇਸ ਟਾਈਮ ਤੇ। ਇੱਧਰ ਵੀ ਹਜੇ ਚਾਨਣੀਆਂ ਲਾਉਣ ਨਹੀਂ ਲੱਗੇ, ਨਹੀਂ ਤਾਂ ਇਸ ਵੇਲੇ ਸ਼ੁਰੂ ਹੋ ਜਾਂਦੇ ਹੁੰਦੇ ਆ, ਸ਼ਾਇਦ ਤਾਂ ਹੀ ਹੋਵੇ। ਰਾਜਾ ਬਲੀ ਕਰੋ ਜੀ ਭਲੀ। ਮਹੰਤ ਪੂਰਨ ਦਾਸ ਤੇ ਜੀ ਸੰਗਤਾਂ ਮੱਥਾ ਟੇਕ ਰਹੀਆਂ। ਇੱਧਰ ਵੀ ਹਜੇ ਹੌਲੀ ਹੌਲੀ ਕੰਮ ਚੱਲੀ ਜਾਂਦਾ ਆ। ਅੱਗੇ ਇੱਧਰ ਰਸ਼ ਬਹੁਤ ਹੁੰਦਾ ਜੀ ਪੌੜੀਆਂ ਦੇ ਵਿੱਚ, ਤਾਂ ਨਹੀਂ ਵੀਡੀਓ ਮੈਂ ਬਣਾਉਂਦਾ ਹੁੰਦਾ। ਅੱਜ ਰਸ਼ ਬਿਲਕੁਲ ਘੱਟ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ। ਹਜੇ ਹੈ ਨਾ ਮੌਸਮ ਚੇਂਜ ਹੋਇਆ ਕਰਕੇ ਅੱਜ ਰਸ਼ ਘੱਟ ਆ। ਅੱਗੇ ਇੱਥੇ ਪੌੜੀਆਂ 'ਚ ਲਾਈਨਾਂ ਲੱਗ ਜਾਂਦੀਆਂ ਥੱਲੇ ਹੀ ਮੱਥਾ ਟੇਕਣ ਵਾਲਿਆਂ ਦੀਆਂ। ਅੱਜ ਰਸ਼ ਘੱਟ ਕਰਕੇ ਮੈਂ ਕਿਹਾ ਅੱਜ ਵੀਡੀਓ ਬਣਾਉਣਾ।
ਲਾਈਟ ਚੱਲ ਗਈ ਆ ਜੀ, ਆ ਗਈ ਆ ਗਈ। ਮਿੰਟ ਡੇਢ ਮਿੰਟ ਗਈ ਰਹੀ ਆ, ਸ਼ਾਇਦ ਚੇਂਜ ਓਵਰ ਨਹੀਂ ਲੱਗਾ ਹੋਊਗਾ ਆਪਣੇ ਆਟੋਮੈਟਿਕਲੀ। ਰਾਜਾ ਬਲੀ ਕਰੋ ਜੀ ਭਲੀ, ਰਾਜਾ ਬਲੀ
ਨਲਕੇ ਤੇ ਨਹੀਂ ਜਾਣਾ? ਨਲਕੇ।
ਰਾਜਾ ਹੀ ਰਾਜਾ। ਮੈਂ ਗੱਲ ਕਰਦਾ ਸੀਗਾ ਜੀ, ਮੈਂ ਕਿਹਾ ਬੱਦਲ ਹੋਏ ਆ, ਹੁਣ ਨਹੀਂ ਪੈਣਾ ਚਾਹੀਦਾ, ਕਿਉਂਕਿ ਝੋਨਿਆਂ ਦੀ ਵਢਾਈ ਚੱਲਦੀ ਆ, ਆਲੂਆਂ ਦੀ ਲਵਾਈ, ਮਟਰਾਂ ਦੀ ਲਵਾਈ ਚੱਲਦੀ ਆ। ਇਸ ਕਰਕੇ ਮਹਾਰਾਜ ਭਲੀ ਕਰਨ। ਹੁਣ ਤਾਂ ਨੁਕਸਾਨ ਤਾਂ ਅੱਗੇ ਹੀ ਬਹੁਤ ਪੰਜਾਬ ਦਾ ਹੋ ਚੁੱਕਾ ਆ। ਬਾਕੀ ਆਪਾਂ ਅੱਜ ਇੱਥੇ ਨਹੀਂ ਜੀ। ਅੱਛਾ ਜੀ, ਪ੍ਰਸ਼ਾਦ ਆ ਰਿਹਾ, ਇੱਕ ਮਿੰਟ ਮੈਂ ਕਰਦਾ ਗੱਲ। ਵਾਹਿਗੁਰੂ ਵਾਹਿਗੁਰੂ। ਬਾਕੀ ਮੈਂ ਗੱਲ ਕਰਦਾ ਸੀਗਾ ਜੀ, ਮੈਂ ਕਿਹਾ ਅੱਜ ਆਪਾਂ ਵੀਡੀਓ ਦੀ ਇੱਥੇ ਨਹੀਂ ਸਮਾਪਤੀ ਕਰਨੀ, ਅੱਗੇ ਜਾ ਕੇ ਕਰਨੀ ਆ। ਜਦੋਂ ਆਪਾਂ ਬੰਗਿਆਂ ਵੱਲੋਂ ਆਈਦਾ ਨਾ, ਬਾਟੇ ਵੀ ਸੇਵਾਦਾਰਾਂ ਵੱਲੋਂ ਇੱਕ ਹਰੇਕ ਐਤਵਾਰ ਨੂੰ ਚਾਹ ਦਾ ਲੰਗਰ ਲਗਾਇਆ ਜਾਂਦਾ ਤੜਕੇ ਨੂੰ ਚਾਰ ਵਜੇ। ਅੱਜ ਮੈਂ ਤੁਹਾਨੂੰ ਉਹ ਵੀ ਦਿਖਾਲਦਾ ਤੇ ਆਪਾਂ ਚਾਹ ਵੀ ਉੱਥੇ ਜਾ ਕੇ ਛਕਾਂਗੇ। ਚੱਲਦੇ ਆ ਜੀ ਹੁਣ ਉੱਥੇ ਨੂੰ। ਰਾਜਾ ਬਲੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਸਾਰਿਆਂ ਲਈ ਆਪਣੀ ਇਹੀ ਅਰਦਾਸ ਆ ਜੀ, ਮਹਾਰਾਜ ਭਲੀ ਕਰਨ। ਅੱਜ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਆ ਜੀ। ਚੱਲਦੇ ਆ ਜੀ ਆਪਾਂ ਹੁਣ ਉੱਥੇ ਨੂੰ, ਉੱਥੇ ਜਾ ਕੇ ਫਿਰ ਹਨਾ ਵੀਡੀਓ ਦੀ ਸਮਾਪਤੀ ਕਰਾਂਗੇ।
ਕਮੈਂਟ ਜ਼ਰੂਰ ਕਰਿਆ ਕਰੋ ਜੀ, ਜੇ ਕੋਈ ਐਤਵਾਰ ਨੂੰ ਵੀਡੀਓ ਦੇ ਵਿੱਚ ਕਮੀ ਪੇਸ਼ੀ ਲੱਗਦੀ ਹੁੰਦੀ ਆ। ਕਈ ਵੇਲੇ ਕਈ ਜਿਹੜੇ ਜਾਣਨ ਵਾਲੇ ਪਰਸਨਲ ਆ, ਉਹ ਉੱਦਾਂ ਫੋਨ ਕਰਕੇ ਦੱਸ ਦਿੰਦੇ ਆ, ਕਮੈਂਟਾਂ 'ਚ ਵੀ ਦੱਸ ਸਕਦੇ ਆ ਤੁਸੀਂ ਜੇ ਕੋਈ ਕਮੀ ਤੁਹਾਨੂੰ ਲੱਗਦੀ ਹੁੰਦੀ ਆ ਵੀਡੀਓ ਦੇ ਵਿੱਚ। ਚੱਲਦੇ ਆ ਜੀ ਆਪਾਂ ਉੱਥੇ ਨੂੰ ਲੰਗਰ ਤੇ ਚਾਹ ਦੇ ਤੇ, ਉੱਥੇ ਜਾ ਕੇ ਫਿਰ ਵੀਡੀਓ ਦੀ ਸਮਾਪਤੀ ਕਰਾਂਗੇ। ਇਹ ਤੁਹਾਨੂੰ ਦਿਸਦਾ ਹੋਣਾ ਆ ਜੀ ਬੋਰਡ ਦੇ ਵਿੱਚ ਪਿੰਡ ਭਰੋਂ ਮਜਾਰਾ, ਪਿੰਡ ਭਰੋਂ ਮਜਾਰਾ ਜੀ। ਜਿਹੜੀ ਸਾਲੋਂ ਵਾਲਾ ਰੋਡ ਜਾਂਦਾ ਨਾ, ਉਹਦੇ ਤੋਂ ਜਦੋਂ ਆਪਾਂ ਰਾਜਾ ਸਾਹਿਬ ਵੱਲ ਨੂੰ ਜਾਂਦੇ ਆ, ਐਤਵਾਰ ਨੂੰ ਚਾਰ ਵਜੇ ਵੀ ਮੈਂ ਆ ਕੇ ਦੇਖਿਆ, ਚਾਰ ਵਜੇ ਤੋਂ ਪਹਿਲਾਂ ਹੀ ਚਾਹ ਦਾ ਲੰਗਰ ਚੱਲਦਾ ਹੁੰਦਾ ਆ। ਤਾਂ ਬਹੁਤ ਸੰਗਤ ਇੱਥੇ ਰੁਕ ਕੇ, ਜਿਹੜੇ ਤੁਰ ਕੇ ਆਉਂਦੇ ਆ ਬੰਗਿਆਂ ਵੱਲੋਂ, ਉਹ ਚਾਹ ਛਕ ਕੇ ਜਾਂਦੇ ਆ। ਤਾਂ ਲਾਈਟ ਚੱਲ ਗਈ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਜਦੋਂ ਉੱਧਰੋਂ ਤੁਰੇ ਆ ਨਾ, ਬਹੁਤ ਜ਼ਿਆਦਾ ਹਨੇਰੀ ਚੱਲ ਪਈ ਸੀਗੀ, ਹਵਾ ਚੱਲਦੀ ਆ ਬਹੁਤ ਜ਼ਿਆਦਾ, ਤਾਂ ਕੋਈ ਕੋਈ ਕਣੀ ਵੀ ਡਿੱਗ ਰਹੀ ਆ। ਉਹਦੇ ਕਰਕੇ ਫਿਰ ਸੇਵਾਦਾਰਾਂ ਨੇ ਹਨਾ ਸਾਰਾ ਸਮਾਨ ਚੱਕ ਕੇ ਅੰਦਰ ਸ਼ੈੱਡ ਦੇ ਵਿੱਚ ਰੱਖ ਲਿਆ ਆ। ਮੈਂ ਦਿਖਾਉਣਾ ਤੁਹਾਨੂੰ, ਆਹ ਦੇ, ਨਹੀਂ ਤਾਂ ਬਾਹਰ ਹੀ ਲਾਇਆ ਹੁੰਦਾ ਆ ਹਨਾ।
ਭਾਈ ਚਾਹ ਵੀ ਛਕ ਲਓ।
ਚਾਰ ਤੋਂ ਲੈ ਕੇ ਅੱਠ ਨੌ ਵਜੇ ਤੱਕ ਫਿਰ ਚਾਹ ਦਾ ਲੰਗਰ ਚੱਲਦਾ ਰਹਿੰਦਾ ਆ।
ਆਜੋ ਭਾਜੀ, ਚਾਹ ਛਕ ਕੇ ਭਾਜੀ।
ਬਾਕੀ ਆਪਾਂ ਵੀ ਹੁਣ ਇੱਥੇ ਚਾਹ ਛਕ ਲਈਏ। ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਹਨਾ ਵੀ ਮੀਂਹ ਹਨੇਰੀ ਦਾ ਪ੍ਰੋਗਰਾਮ ਕਰਕੇ ਥੋੜ੍ਹਾ ਜਿਹਾ ਰਸ਼ ਘੱਟ ਸੀ, ਪਰ ਹੁਣ ਜ਼ਿਆਦਾ ਹੋ ਗਿਆ ਆ ਜਿੱਦਾਂ। ਤਾਂ ਬਾਕੀ ਹੁਣ ਹਨੇਰਾ ਹੀ ਹੈ ਜੀ ਇੱਥੇ, ਨਹੀਂ ਤਾਂ ਲਾਈਟਾਂ ਹੁੰਦੀਆਂ। ਮੈਂ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਦਰਸ਼ਨ ਕਰਾਉਂਦਾ ਇੱਥੇ ਦਿਖਾਲਦਾ ਲੰਗਰ ਦੇ। ਤਾਂ ਕੋਈ ਗੱਲ ਨਹੀਂ, ਰਾਜਾ ਸਾਹਿਬ ਮਿਹਰ ਕਰਨ ਅਗਲੇ ਐਤਵਾਰ ਨੂੰ ਸਹੀ, ਤਾਂ ਸਾਰਿਆਂ ਦੀਆਂ ਮਨੋਕਾਮਨਾ ਹੋਣ ਪੂਰੀਆਂ ਜੀ। ਤਾਂ ਮਿਲਦੇ ਆ ਕਿਸੇ ਅਗਲੇ ਵਲੋਗ ਦੇ ਵਿੱਚ ਜੀ। ਜੈ ਰਾਜਾ ਸਾਹਿਬ ਜੀ ਦੀ।